ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਵੱਲੋਂ ਜੋ ਜਿਹੜਾ ਜੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਦੀ ਜਿਹੜੀ ਚਲਾਈ ਜਾ ਰਹੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਸੈਂਸੇਸ਼ਨਲ ਬੈਂਕ ਡਕੈਤੀ ਜੋ ਕਿ ਰਿਹਾਨਾ ਜੱਟਾ ਥਾਣਾ ਰਾਵਲਪਿੰਡੀ ਦੇ ਵਿੱਚ 3/5/2025 ਨੂੰ ਹੋਈ ਸੀ ਉਹਨੂੰ ਅਸੀਂ ਟਰੇਸ ਕਰ ਲਿਆ ਹੈਗਾ ਤੇ ਇੱਕ ਦੋਸ਼ੀ ਨੂੰ ਅਸੀਂ ਅਰੈਸਟਰੀ ਕਰ ਲਿਆ 35 2025 ਨੂੰ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਤਕਰੀਬਨ ਸਵਾ 3 ਵਜੇ 3 ਆਰਮਡ ਰੋਬਰਟਸ ਬੈਂਕ ਦੇ ਵਿੱਚ ਬੜੇ ਐ ਤੇ ਪਿਸਤੌਲ ਦੀ ਨੋਕ ਤੇ ਉਹਨਾਂ ਨੇ ਤਕਰੀਬਨ 38 ਲੱਖ ਰੁਪਏ ਦੀ ਡਕੈਤੀ ਮਾਰੀ ਹੈ ਤੇ ਡਕੈਤੀ ਮਾਰਨ ਉਪਰੰਤ ਕੋਈ ਚਿੱਟੀ ਬੰਦਾ ਗੱਡੀ ਦੇ ਵਿੱਚ ਫਰਾਰ ਹੋ ਗਿਆ ਇਨਫੋਰਮੇਸ਼ਨ ਮਿਲ ਗਈ ਜਿਹੜੀ ਸਾਡੀ ਵਨ ਬਲ ਟੀਮਾ ਜਿਹੜੀ ਆ ਬਣਾਈਆਂ ਗਈਆਂ ਜਿਹਦੇ ਵਿੱਚ ਐਸਪੀ ਡੀ ਸਾਹਿਬ ਆ ਐਸਪੀ ਫਗਵਾੜਾ ਸਾਹਿਬ ਡੀਐਸਪੀ ਫਗਵਾੜਾ ਡੀਐਸਪੀ ਡੀ ਇਨਚਾਰਜ ਸੀਆਈਏ ਕਪੂਰਥਲਾ ਆਤੇ ਐਸਐਚਓ ਢਾਵਲਪਿੰਡੀ ਜਿਹੜੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਮੌਕੇ ਦਾ ਜਾਇਜ਼ਾ ਲਿਆ ਗਿਆ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਅਸੀਂ ਤਕਰੀਬਨ 150 ਕਿਲੋਮੀਟਰ ਤੱਕ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਅਸੀਂ ਉਹਨਾਂ ਦਾ ਪਿੱਛਾ ਕੀਤਾ ਦੋਸ਼ੀਆਂ ਨੇ ਪੇੜ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਪਰ ਫਿਰ ਵੀ ਮੁਸਤਦੀਆਂ ਕੰਮ ਕਰਦੇ ਹੋਏ ਅਸੀਂ ਇੱਕ ਜਿਹੜਾ ਮੁੱਖ ਦੋਸ਼ੀ ਗੁਰਵਿੰਦਰ ਸਿੰਘ ਵਾਸੀ ਦੇਸੀ ਪਿਸਕਾਲਵਾ ਥਾਣਾ ਕਰਤਾਰਪੁਰ ਉਹਨੂੰ ਅਸੀਂ ਨੈਰੋਡਾਉਨ ਕੀਤਾ 7 6 2025 ਨੂੰ ਅਸੀਂ ਇਸ ਵੇਲੇ ਰੇਡ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਅਰੈਸਟ ਉਪਰੰਤ ਸੱਚ ਦੌਰਾਨ ਉਹਦੇ ਕੋਲੋਂ 13 ਲੱਖ 10 ਹਜ਼ਾਰ ਰੁਪਏ ਜਿਹੜਾ ਬੈਂਕ ਤੋਂ ਉਹਨੇ ਡਕੈਤੀ ਦੁਆਰਾ ਉਹਨੇ ਜਿਹੜਾ ਰੋਬ ਕੀਤਾ ਸੀ ਤੇ ਵਾਰਦਾਤ ਦੇ ਵਿੱਚ ਵਰਤਿਆ ਗਿਆ 7.65 mm ਦਾ ਜਿਹੜਾ ਦੇਸੀ ਪਿਸਤੌਲ ਉਹ ਵੀ ਇਹਦੇ ਕੋਲ ਰਿਕਵਰ ਹੋਇਆ ਹੈ ਮੋਢਲੀ ਪਸ਼ਕਸ਼ ਜਿਹੜੇ ਇਹਦੇ ਦੋ ਹੋਰ ਸਾਥੀ ਹੈ ਉਹਨਾਂ ਦਾ ਨਾਂ ਵੀ ਉਜਾਗਰ ਹੋਇਆ ਹੈ ਉਹਨਾਂ ਨੂੰ ਫੜਨ ਲਈ ਵੀ ਵਕਫਰ ਟੀਮਾਂ ਕਪੂਰਥਲਾ ਪੁਲਿਸ ਵੱਲੋਂ ਕੰਮ ਕਰ ਰਹੀ ਹੈ ਸਾਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੇ ਬਾਕੀ ਦੋ ਦੋਸ਼ੀ ਅਸੀਂ ਛੇਤੀ ਛੇਤੀ ਫੜ ਲਾਂਗੇ ਸਰ ਕੋਈ ਕੁਝ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਕਿਹੜੀ ਕਿਹੜੀ ਹਡਲਸ ਕ੍ਰੀਏਟ ਕੀਤੀ ਹੈ ਇਹਨਾਂ ਨੇ ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਇਸ ਲੀਡ ਕਰਨਾ ਨਹੀਂ ਬਿਲਕੁਲ ਆਪ ਜਿਹੜਾ ਦੋਸ਼ੀ ਹੈਗੇ ਆ ਉਹਨਾਂ ਨੂੰ ਪੁਲਿਸ ਨੂੰ ਗੁੰਮਰਾਹ ਕਰਨ ਲਈ ਵਕਫ ਵਕ ਪੈਂਤਰੇ ਉਹਨਾਂ ਨੇ ਬੱਤੇ ਹੈਗੇ ਆ ਉਹਨਾਂ ਨੇ ਮੋਬਾਈਲ ਫੋਨ ਵਕਫ ਵਕ ਲੋਕੇਸ਼ਨਾਂ 'ਤੇ ਸਿਟਦੇ ਸੀਗੇ ਉਹਨਾਂ ਨੇ ਸੜਕਾ ਉਹ ਲੈਣ ਦੀ ਕੋਸ਼ਿਸ਼ ਕੀਤੀਆਂ ਜਿੱਥੇ ਸੀਸੀਟੀਵੀ ਕਵਰੇਜ ਪ੍ਰੋਪਰ ਨਹੀਂ ਹੈਗੀ ਤੇ ਅੱਛਾ ਉਹਨਾਂ ਨੇ ਹੋਰ ਵੀ ਕਥਾ ਥਾਗ ਲਈ ਇਹਨਾਂ ਨੇ ਯੂਟਰਨਸ ਲਏ ਹੈ ਤੇ ਸਾਡੀ ਇਨਵੈਸਟੀਗੇਸ਼ਨ 'ਚ ਇਹਨਾਂ ਨੇ ਜਿਹੜੀ ਹਾਰਡਲ ਪਾਰ ਦੀ ਕੋਸ਼ਿਸ਼ ਕੀਤੀ ਹੈ ਪਰ ਫਿਰ ਵੀ ਬੜੀ ਹੀ ਮੁਸਤੈਦੀਆਂ ਨਾਲ ਕੰਮ ਕਰਦੇ ਹੋਏ ਸੇ ਰਿਕਾਰਡ ਟਾਈਮ ਚੇ ਜਿਹੜਾ ਕੇਸ ਕਰੈਕ ਕੀਤਾ ਇਹਨਾਂ ਦੇ ਪ੍ਰੋਫਾਈਲ ਜਿਹੜੇ ਅਰੈਸਟ ਹੋਏ ਨਹੀਂ ਉਹ ਜਿਹੜੇ ਬਾਕੀ ਨੇ ਉਹ ਆ ਜਿਹੜਾ ਅਰੈਸਟ ਹੋਇਆ ਗੁਰਮਿੰਦਰ ਸਿੰਘ ਇਹ ਪ੍ਰਾਈਵੇਟ ਫਰਮ 'ਚ ਜਿਹੜਾ ਕੰਮ ਕਰਦੇ ਹੈਗੇ ਆ 12ਵੀਂ ਪਾਸ ਹੈਗੇ ਆ ਤੇ ਇਹਨਾਂ ਦੀ ਜਿਹੜੀ ਇਹ ਪਹਿਲੀ ਵਾਰਦਾਤ ਹੈਗੀ ਹੈ ਇਹਨਾਂ ਤੇ ਜਿਹੜੇ ਵਾਰਦਾਤ ਦੇ ਵਿੱਚ ਨਾਲ ਸੀਗੇ ਉਹਨਾਂ ਦੇ ਉੱਤੇ ਮਲਟੀਪਲ ਐਫ ਆਈ ਆਰਸ ਪਹਿਲਾਂ ਹੀ ਹੈਗੀਆਂ ਪਹਿਲਾਂ ਉਹਨਾਂ ਤੇ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਤੇ ਮਾਸਟਰਮਾਈਂਡ ਵੀ ਉਹੀ ਸੀਗਾ ਜਾਂ ਵਰਨਾ ਗੱਡੀ ਜਿਹੜੀ ਵਾਰਦਾਤ 'ਚ ਵਰਤੀ ਗਈ ਸੀ ਉਹ ਵੀ ਉਹਨਾਂ ਦੀ ਸੀਗੀ ਉਹਨਾਂ ਨੂੰ ਵੀ ਸੇਤੀ ਅਰੈਸਟ ਕਰਨਾ ਹੈ ਬੈਂਕ ਦੀ ਸਰ ਬੈਂਕ ਦੀ ਰੋਬਰੀ ਦੀ ਯੋਜਨਾ ਇਸ ਤਰ੍ਹਾਂ ਇਹਨਾਂ ਨੇ ਬਣਾਈ ਹੈ ਜਿਸ ਤਰ੍ਹਾਂ ਇਹਨਾਂ ਨੇ ਸਾਰੇ ਇਹ ਇਲਜ਼ਾਮ ਇਹਨੂੰ ਵਾਰਦਾਤ ਨੂੰ ਜਾਂ ਦਿੱਤਾ ਅਬ ਬੇਸਿਕ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦਾ ਪਹਿਲੇ ਹੀ ਸੀਗਾ ਤੇ ਜਿਹੜੀ ਰੈਕਟਸ ਤੋਂ ਰਿਚ ਸਟੋਰੀ ਹੁੰਦੀ ਹੈ ਕਿ ਸਾਨੂੰ ਇੱਕ ਵਾਰਦਾਤ ਦੇ ਵਿੱਚ ਸਾਨੂੰ ਚੰਗੇ ਤਹੇ ਵੱਢ ਜਾਣ ਇਹੀ ਇਹਨਾਂ ਦੀ ਮੋਟੀਵੇਸ਼ਨ ਸੀ ਤਾਂ ਇਸ ਇਸ ਤਹਿਤੀ ਇਹਨਾਂ ਨੇ ਜਿਹੜਾ ਪਲਾਨ ਜਿਹੜਾ ਰਚਿਆ ਜਿਹੜਾ ਬੈਂਕ ਦੀ ਇਹਨਾਂ ਨੇ ਪਹਿਲਾਂ ਹੀ ਜਿਹੜੀ ਰੈਕੀ ਕੀਤੀ ਹੋਈ ਸੀ ਜਿਹੜੇ ਮਾਸਟਰਮਾਈਂਡ ਨੇ ਪ੍ਰੋਪਰ ਪਲੈਨਿੰਗ ਕਰਕੇ ਹੀ ਗੁਰਮਿੰਦਰ ਸਿੰਘ ਆਪਣੇ ਨਾਲ ਲੈ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਕੱਤੇ ਵੀ ਇਹਨਾਂ ਨੇ ਸਵਾਲ ਇਹ ਕਿ ਜਿਹੜੀ ਰਕਮ ਸੀ ਕਿ 13 ਲੱਖ 10 ਹਜ਼ਾਰ ਹੀ ਸੀ ਗਿਆ ਜਾਂ ਜਾਣਾ ਜਿਹੜਾ ਇੱਕ ਦੋਸ਼ੀ ਹੈਗਾ ਉਹਦਾ ਸ਼ੇਅਰ ਅਸੀਂ ਰਿਕਵਰ ਕਰ ਲਿਆ ਬਾਕੀ ਦੋ ਦੋਸ਼ੀ ਅਜੇ ਪੈਂਡਿੰਗ ਹੈ ਉਹਨਾਂ ਤੋਂ ਵੀ ਅਸੀਂ ਜਿਹੜੀ ਪੂਰੀ ਰਕਮ ਕਮਲਦੀ ਰਿਕਵਰੀ ਅਸੀਂ ਕਰਾਂ